ਸਾਡੀ ਇਸ ਵੀਡੀਓ ਦੇ ਨਾਲ ਜੁੜੇ ਸਾਡੇ ਸਾਰੇ ਹੀ ਦਿਵਿਆਂਗ ਭੈਣ ਭਰਾ, ਸਾਡੀਆਂ ਮਾਤਾਵਾਂ, ਭੈਣਾਂ, ਬਜ਼ੁਰਗ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਪੈਨਸ਼ਨ ਦੀ ਲੇਟੈਸਟ ਅਪਡੇਟ ਤੁਹਾਨੂੰ ਇਸ ਵੀਡੀਓ ਦੇ ਵਿੱਚ ਦੇਣੀ ਹੈ। ਜਿਹੜੇ ਜ਼ਿਲ੍ਹਿਆਂ ਦੇ ਵਿੱਚ ਤਾਂ ਪੈਨਸ਼ਨਾਂ ਆ ਚੁੱਕੀਆਂ ਨੇ, ਉਹ ਤੁਹਾਨੂੰ ਅਸੀਂ ਦੱਸ ਚੁੱਕੇ ਹਾਂ। ਸੋ ਹੁਣ ਦੀ ਜੋ ਤਾਜ਼ਾ ਅਪਡੇਟ ਹੈ ਅੱਜ ਦੀ ਤਰੀਕ ਦੇ ਵਿੱਚ, ਜਿਵੇਂ ਕਿ ਕੱਲ੍ਹ ਅੱਜ ਸਵੇਰੇ ਤੁਹਾਨੂੰ ਅਸੀਂ ਅਪਡੇਟ ਦਿੱਤੀ ਸੀ ਕਿ ਜ਼ਿਲ੍ਹਾ ਹੁਸ਼ਿਆਰਪੁਰ ਦੇ ਵਿੱਚ ਵੀ ਪੈਨਸ਼ਨਾਂ ਜਿਹੜੀਆਂ ਨੇ ਜਾਰੀ ਹੋ ਚੁੱਕੀਆਂ ਨੇ। ਸੋ ਉਸੇ ਤਰ੍ਹਾਂ ਅੱਜ ਸ਼ਾਮ ਤੱਕ ਦੀ ਅਪਡੇਟ ਤੁਹਾਡੇ ਸਾਹਮਣੇ ਤੁਹਾਡੀ ਸਕਰੀਨ 'ਤੇ ਅਸੀਂ ਲਿਖੀ ਹੋਈ ਆ। ਛੇ ਵਜਣ ਜਾ ਰਹੇ ਆ ਜੀ, ਆਥਣ ਦੇ ਛੇ ਵਜੇ ਤੱਕ ਦੀ ਅਪਡੇਟ ਤੁਹਾਡੇ ਨਾਲ ਸਾਂਝੀ ਕਰੀਏ ਤੇ ਕਿਸੇ ਨਵੇਂ ਜ਼ਿਲ੍ਹੇ ਦੇ ਵਿੱਚ ਅੱਜ ਪੈਨਸ਼ਨ ਜਾਰੀ ਹੋਣ ਦੀ ਸਾਨੂੰ ਫਿਲਹਾਲ ਕੋਈ ਸੂਚਨਾ, ਕੋਈ ਅਪਡੇਟ ਨਹੀਂ ਹੈ। ਤੇ ਅੱਜ ਤਰੀਕ ਹੈ ਜੀ ਨੌਂ ਸਤੰਬਰ, ਸ਼ਾਮ ਦੇ ਸਾਢੇ ਕੁ ਛੇ ਵਜੇ ਅਸੀਂ ਇਹ ਵੀਡੀਓ ਜਿਹੜੀ ਆ ਰਿਕਾਰਡ ਕਰ ਰਹੇ ਹਾਂ। ਤੇ ਅੱਜ ਛੇ ਵਜੇ ਤੱਕ ਕਿਸੇ ਨਵੇਂ ਜ਼ਿਲ੍ਹੇ ਦੇ ਵਿੱਚ, ਜਿਹੜੇ ਜ਼ਿਲ੍ਹਿਆਂ ਦੇ ਵਿੱਚ ਆ ਚੁੱਕੇ ਹਾਂ ਉਹਦੀ ਆਪਾਂ ਗੱਲ ਨਹੀਂ ਕਰ ਰਹੇ, ਜਿਵੇਂ ਸ਼੍ਰੀ ਤਰਨਤਾਰਨ ਸਾਹਿਬ, ਗੁਰਦਾਸਪੁਰ, ਫਾਜ਼ਿਲਕਾ, ਫਿਰੋਜ਼ਪੁਰ, ਮੋਗਾ, ਜਲੰਧਰ ਅਤੇ ਪਟਿਆਲਾ, ਇਹਨਾਂ ਜ਼ਿਲ੍ਹਿਆਂ ਦੇ ਵਿੱਚ ਪੈਨਸ਼ਨਾਂ ਆ ਚੁੱਕੀਆਂ ਨੇ। ਸੋ ਇਹਨਾਂ ਜ਼ਿਲ੍ਹਿਆਂ ਦੇ ਵਿੱਚ ਆਪਾਂ ਨਹੀਂ ਗੱਲ ਕਰ ਰਹੇ ਅਤੇ ਬਾਕੀ ਜਿਹੜੇ ਨਵੇਂ ਜ਼ਿਲ੍ਹੇ ਨੇ ਉਹਨਾਂ ਜ਼ਿਲ੍ਹਿਆਂ ਦੇ ਵਿੱਚ ਪੈਨਸ਼ਨਾਂ ਜਾਰੀ ਹੋਣ ਦੀ ਅੱਜ ਸੂਚਨਾ ਫਿਲਹਾਲ ਨਹੀਂ ਹੈ। ਦੋ ਤਿੰਨ ਜ਼ਿਲ੍ਹਿਆਂ ਦੇ ਵਿੱਚ ਬਿੱਲ ਪਾਸ ਹੋ ਚੁੱਕੇ ਨੇ, ਉੱਥੇ ਜਲਦ ਪੈਨਸ਼ਨਾਂ ਜਿਹੜੀਆਂ ਨੇ ਜਾਰੀ ਹੋਣਗੀਆਂ। ਨਵਾਂ ਸ਼ਹਿਰ ਦੇ ਬਿੱਲ ਪਾਸ ਹੋਏ ਨੇ, ਉੱਥੇ ਵੀ ਇੱਕ ਦੋ ਦਿਨਾਂ ਦੇ ਵਿੱਚ ਪੈਨਸ਼ਨਾਂ ਜਾਰੀ ਹੋ ਜਾਣਗੀਆਂ। ਲੁਧਿਆਣੇ ਜ਼ਿਲ੍ਹੇ ਦੇ ਵਿੱਚ ਪੈਨਸ਼ਨ ਹੈ ਜਿਹੜੀ ਉਹ ਦਸ ਤੋਂ ਬਾਅਦ ਹੀ ਜਾਰੀ ਹੋਣੀ ਹੈ। ਕੱਲ੍ਹ ਦਸ ਤਰੀਕ ਹੈ, ਹੋ ਸਕਦਾ ਕੱਲ੍ਹ ਵੀ ਬਿੱਲ ਪਾਸ ਹੋ ਜਾਣ। ਵੈਸੇ ਜਿਹੜੇ ਆਸਾਰ ਨੇ ਉਹ ਪਰਸੋਂ ਤੋਂ ਲੱਗਦੇ ਜਾਪ ਰਹੇ ਨੇ। ਅਤੇ ਲੁਧਿਆਣੇ ਜ਼ਿਲ੍ਹੇ ਦੀ ਸਾਨੂੰ ਤਾਂ ਪਤਾ ਕਿਉਂਕਿ ਸਾਨੂੰ ਸੂਤਰਾਂ ਦੇ ਹਵਾਲੇ ਤੋਂ ਇਹ ਖਬਰ ਮਿਲੀ ਸੀ, ਸਾਨੂੰ ਤਾਜ਼ਾ ਅਪਡੇਟ ਲੁਧਿਆਣੇ ਜ਼ਿਲ੍ਹੇ ਤੋਂ ਮਿਲੀ ਸੀ। ਇਸ ਤੋਂ ਇਲਾਵਾ ਜੀ ਜੇਕਰ ਅੱਜ ਪ੍ਰਧਾਨ ਮੰਤਰੀ ਮੋਦੀ ਜੀ ਨੇ ਜਿਹੜੀ ਫੇਰੀ ਵੀ ਕੀਤੀ ਹੈ, ਆਪਣਾ ਰਾਹਤ ਪੈਕੇਜ ਵੀ ਉਹਨਾਂ ਨੇ ਐਲਾਨਿਆ ਪੰਜਾਬ ਦੇ ਵਿੱਚ, ਹਿਮਾਚਲ ਦੇ ਵਿੱਚ ਅੱਜ ਉਹਨਾਂ ਦਾ ਦੌਰਾ ਸੀ ਅਤੇ ਜਿਹੜੇ ਮਤਲਬ ਕਿ ਜਿੱਥੇ ਹੜ੍ਹ ਆਏ ਹੋਏ ਨੇ ਉਹਨਾਂ ਖੇਤਰਾਂ ਦਾ ਉਹਨਾਂ ਨੇ ਦੌਰਾ ਕੀਤਾ ਅਤੇ ਜਾਂਦੇ ਜਾਂਦੇ ਸੋਲਾਂ ਸੌ ਕਰੋੜ ਦਾ ਰਾਹਤ ਪੈਕੇਜ ਉਹਨਾਂ ਨੇ ਐਲਾਨਿਆ। ਪੰਦਰਾਂ ਸੌ ਕਰੋੜ ਦਾ ਹਿਮਾਚਲ ਲਈ ਐਲਾਨਿਆ ਔਰ ਸੋਲਾਂ ਸੌ ਕਰੋੜ ਦਾ ਜਿਹੜਾ ਆ ਪੰਜਾਬ ਦੇ ਲਈ ਹੜ੍ਹਾਂ ਦਾ ਜਿਹੜਾ ਰਾਹਤ ਪੈਕੇਜ ਐਲਾਨ ਕਰਕੇ ਗਏ ਨੇ। ਸੋ ਫਿਲਹਾਲ ਇਹ ਗੱਲਾਂ ਨੇ ਜੀ ਸ਼ਾਮ ਤੱਕ ਦੀਆਂ। ਬਾਕੀ ਸਾਡਾ ਮੁੱਦਾ ਜਿਹੜਾ ਸਾਡਾ ਫੋਕਸ ਹੁੰਦਾ ਉਹ ਇਹ ਹੁੰਦਾ ਕਿ ਜਿਹੜੇ ਲਾਭਕਾਰੀ ਸਾਡੇ ਨਾਲ ਜੁੜੇ ਹੋਏ ਨੇ, ਹੈਂਡੀਕੈਪ ਪਰਿਵਾਰਾਂ ਦੇ ਸਾਡੇ ਬਜ਼ੁਰਗ ਜੁੜੇ ਹੋਏ ਨੇ, ਸਾਡੀਆਂ ਮਾਤਾਵਾਂ ਭੈਣਾਂ ਜੁੜੀਆਂ ਹੋਈਆਂ ਨੇ, ਜਿਨ੍ਹਾਂ ਦੀਆਂ ਵਿਧਵਾ ਪੈਨਸ਼ਨਾਂ ਲੱਗੀਆਂ ਹੋਈਆਂ ਨੇ, ਉਹਨਾਂ ਦੇ ਸਿਰ 'ਤੇ ਕੋਈ ਨਹੀਂ ਹੁੰਦਾ, ਨਾ ਕਮਾਈ ਕਰਨ ਵਾਲਾ ਅਤੇ ਨਾ ਉਹਨਾਂ ਦਾ ਕੋਈ ਸਹਾਰਾ ਹੁੰਦਾ। ਸੋ ਇਸ ਲਈ ਇਹਨਾਂ ਲੋਕਾਂ ਦੀ ਬਾਂਹ ਫੜਨੀ ਜ਼ਰੂਰੀ ਹੈ। ਸਰਕਾਰਾਂ ਨੂੰ ਵੀ ਇਹ ਸੋਚਣਾ ਚਾਹੀਦਾ, ਜਿੱਥੇ ਆਮ ਪਬਲਿਕ ਦਾ ਨੁਕਸਾਨ ਹੋਇਆ ਉਹ ਕਿਤੇ ਨਾ ਕਿਤੇ ਉਹਨਾਂ ਨੂੰ ਵੀ ਵੈਸੇ ਮੁਸ਼ਕਿਲ ਤਾਂ ਬਹੁਤ ਹੋਣੀ ਆ ਇਹਨਾਂ ਹਾਲਾਤਾਂ ਤੋਂ ਉੱਭਰਨ ਦੇ ਲਈ, ਪਰ ਉਹ ਕਿਤੇ ਨਾ ਕਿਤੇ ਸਹਾਰਾ ਖੁਦ ਦਾ ਬਣ ਸਕਦੇ ਨੇ। ਪਰ ਜਿਹੜੇ ਇਹ ਬੇਸਹਾਰਾ ਲੋਕ ਨੇ, ਇਹ ਬਜ਼ੁਰਗ ਨੇ, ਇਹ ਹੈਂਡੀਕੈਪ ਪਰਿਵਾਰ ਨੇ, ਜਿਹੜੇ ਵਕਤ ਦੇ ਮਾਰੇ ਨੇ, ਜਿਹੜੀਆਂ ਸਾਡੀਆਂ ਭੈਣਾਂ ਨੇ ਜਿਨ੍ਹਾਂ ਦੀ ਵਿਧਵਾ ਪੈਨਸ਼ਨਾਂ ਲੱਗੀਆਂ ਹੋਈਆਂ ਨੇ, ਵਿਧਵਾ ਭੈਣਾਂ ਨੇ ਸਾਡੀਆਂ, ਇਹਨਾਂ ਦਾ ਸਹਾਰਾ ਕੋਈ ਨਹੀਂ ਬਣਦਾ ਜਲਦੀ। ਸੋ ਇਸ ਲਈ ਇਹਨਾਂ ਦੀ ਬਾਂਹ ਫੜਨ ਦੀ ਲੋੜ ਹੈ, ਸਰਕਾਰਾਂ ਨੂੰ ਵੀ ਇਹ ਸੋਚਣ ਦੀ ਲੋੜ ਹੈ। ਸੋ ਅਸੀਂ ਆਪਣੇ ਪੱਧਰ 'ਤੇ ਮੁੱਦਾ ਚੱਕਦੇ ਹਾਂ ਜੀ ਅਤੇ ਇਹ ਆਵਾਜ਼ ਬੁਲੰਦ ਕਰਦੇ ਰਹਾਂਗੇ ਜਦੋਂ ਤੱਕ ਸਾਡੇ ਸਾਹ ਨੇ। ਸੋ ਇਹਨਾਂ ਦੀ ਜਿਹੜੀ ਬਾਂਹ ਫੜਨੀ ਬਹੁਤ ਜ਼ਰੂਰੀ ਹੈ। ਸੋ ਰਾਹਤ ਪੈਕੇਜ ਐਲਾਨ ਜ਼ਰੂਰ ਹੋਏ ਨੇ ਸਟੇਟ ਗੌਰਮੈਂਟ ਵੱਲੋਂ, ਸੈਂਟਰਲ ਗੌਰਮੈਂਟ ਵੱਲੋਂ, ਪਰ ਗਰਾਊਂਡ ਲੈਵਲ 'ਤੇ ਇਹਨਾਂ ਤੱਕ ਪਹੁੰਚੇ ਤਾਂ ਗੱਲ ਬਣਨੀ ਹੈ।
ਪੈਨਸ਼ਨ 'ਤੇ ਆਉਂਦੇ ਹਾਂ ਜੀ, ਦੂਰ ਦੀਆਂ ਗੱਲਾਂ ਨੇ ਅਤੇ ਜੋ ਵੀ ਅਪਡੇਟਸ ਹੋਣਗੀਆਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਜਾਣਗੀਆਂ। ਬਾਕੀ ਅਸੀਂ ਆਪਣੇ ਪੱਧਰ 'ਤੇ ਵੀ ਕੁਛ ਨਾ ਕੁਛ ਜਿਹੜੇ ਆ ਬੰਦੋਬਸਤ ਆਉਂਦੇ ਦਿਨਾਂ ਤੱਕ ਕਰਾਂਗੇ ਕਿ ਅਸੀਂ ਵੀ ਕੁਛ ਜਿਹੜਾ ਆ ਕੰਟਰੀਬਿਊਟ ਇਹਨਾਂ ਪਰਿਵਾਰਾਂ ਲਈ ਕਰ ਸਕੀਏ। ਸੋ ਨੌ ਸਤੰਬਰ ਸ਼ਾਮ ਦੇ ਛੇ ਵਜੇ ਤੱਕ ਪੈਨਸ਼ਨ ਦੀ ਕੋਈ ਸੂਚਨਾ ਨਹੀਂ ਹੈ ਜੀ। ਅਪਡੇਟ ਜਿਵੇਂ ਆਉਣਗੀਆਂ ਤੁਹਾਡੇ ਨਾਲ ਸ਼ੇਅਰ ਕੀਤੀਆਂ ਜਾਣਗੀਆਂ। ਇਜਾਜ਼ਤ ਦਿਓ, ਜੇਕਰ ਤੁਹਾਡੇ ਕੋਈ ਕੁਐਸਚਨ ਸਵਾਲ ਨੇ ਉਹ ਕਮੈਂਟ ਦੇ ਵਿੱਚ ਤੁਸੀਂ ਪੁੱਛ ਸਕਦੇ ਆ। ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।